ਜਗਜੀਤ ਸਿੰਘ ਡੱਲੇਵਾਲ ਜੋ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਮਰਨ ਵਰਤ ਉੱਤੇ ਬੈਠੇ ਸੀ, ਤਾਂ ਉਹਨਾਂ ਦੇ ਮਾਮਲੇ ਦੇ ਵਿੱਚ ਵੱਡੀ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ। 131 ਦਿਨਾਂ ਦਾ ਮਰਨ ਵਰਤ ਤੋੜਨ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲਗਭਗ 17 ਘੰਟੇ ਖੰਨਾ ਨਰਸਿੰਗ ਹੋਮ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਅੱਜ ਉਹਨਾਂ ਨੂੰ ਛੁੱਟੀ ਦਿੱਤੀ ਗਈ ਹੈ। ਇਸ ਸਮੇਂ ਦੌਰਾਨ ਡੱਲੇਵਾਲ ਨੇ ਡਾਕਟਰਾਂ ਦੀ ਨਿਗਰਾਨੀ ਹੇਠਾਂ ਖਾਣਾ ਪੀਣਾ ਸ਼ੁਰੂ ਕਰ ਦਿੱਤਾ। ਨਿੰਬੂ ਪਾਣੀ ਅਤੇ ਨਾਰੀਅਲ ਪਾਣੀ ਦੇ ਨਾਲ ਸ਼ੁਰੂਆਤ ਕਰਨ ਤੋਂ ਬਾਅਦ ਉਹਨਾਂ ਨੇ ਦਲੀਆ ਖਾਣਾ ਵੀ ਸ਼ੁਰੂ ਕਰ ਦਿੱਤਾ। ਖੰਨਾ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਬਰਨਾਲਾ ਦੇ ਧਨੌਲਾ ਵਿੱਚ ਕਿਸਾਨ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਲਈ ਰਵਾਨਾ ਹੋਏ ਨੇ। ਉਹਨਾਂ ਦਾ ਮੀਡੀਆ ਦੇ ਸਾਹਮਣੇ ਵੀ ਬਿਆਨ ਆਇਆ, ਆਓ ਸੁਣਦੇ ਹਾਂ।
ਅੰਦੋਲਨ ਸਮਾਪਤ ਨਹੀਂ ਹੋਇਆ। MSP ਦੀ ਪ੍ਰਾਪਤੀ ਤੱਕ, ਸਾਡੀਆਂ ਬਾਕੀ ਮੰਗਾਂ ਨੂੰ ਲੈ ਕੇ ਪੂਰਾ ਕਰਾਉਣ ਤੱਕ ਅੰਦੋਲਨ ਜਾਰੀ ਰਹੇਗਾ। ਆਹ ਜਿਹੜੀਆਂ ਕਿਸਾਨ ਮਹਾਪੰਚਾਇਤਾਂ ਹੋ ਰਹੀਆਂ ਨੇ ਹਰ ਜ਼ਿਲ੍ਹੇ 'ਚ, ਇਸ ਤੋਂ ਬਾਅਦ ਯੂਪੀ 'ਚ, ਰਾਜਸਥਾਨ 'ਚ, ਤਾਮਿਲਨਾਡੂ ਦੀਆਂ ਦਿੱਤੀਆਂ ਹੋਈਆਂ ਨੇ, ਇਹ ਸਾਰੀਆਂ ਇਸ ਅੰਦੋਲਨ ਦਾ ਹੀ ਹਿੱਸਾ ਨੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜਿਹੋ ਜਿਹਾ ਮਤਲਬ ਸਾਰਿਆਂ ਦੀ ਸਾਂਝੀ ਸਮਝ ਬਣੇਗੀ, ਉਹ ਜਿਹੀ ਅਗਲੀ ਰਣਨੀਤੀ ਤਿਆਰ ਕਰਾਂਗੇ।
ਤੇ ਭਾਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀ ਜਿਹੜੀ ਸੰਗਤ ਦੀ ਸਾਰੀ ਅਪੀਲ ਮੰਨ ਕੇ ਤੁਸੀਂ ਇਹ ਫੈਸਲਾ ਲਿਆ, ਪਰ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕੱਲ੍ਹ ਦੇ ਭਾਸ਼ਣ ਦੇ ਰਹੇ ਨੇ ਕਿ ਸਾਡੀ ਅਪੀਲ ਮੰਨੀ ਡੱਲੇਵਾਲ ਜੀ ਨੇ, ਧੰਨਵਾਦ ਕਰਦੇ ਹਾਂ।
ਚਲੋ, ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਮੋਰਚੇ 'ਤੇ ਹਮਲਾ ਕੀਤਾ ਔਰ ਉਹ ਵੀ ਮਤਲਬ ਮੀਟਿੰਗ 'ਚ ਬੁਲਾ ਕੇ, ਉਹਨਾਂ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ? ਬਾਕੀ ਉਹਨਾਂ ਨੇ ਟਵੀਟ 'ਚ ਜਿਹੜੀ ਗੱਲ ਕਹੀ ਹੈ, ਲੱਗ ਜੂ ਪਤਾ ਉਹਨਾਂ ਦੇ ਕਿੰਨਾ ਕੁ ਆਪਦੀ ਗੱਲ 'ਤੇ ਖਰੇ ਉਤਰਦੇ ਨੇ। ਸੋ ਵਿਸ਼ਵਾਸਘਾਤ ਜਿਨ੍ਹਾਂ ਨੇ ਪਹਿਲਾਂ ਕੀਤਾ, ਅੱਗੇ ਕੋਈ ਉਮੀਦਾਂ ਨਹੀਂ ਹੁੰਦੀਆਂ ਉਹਨਾਂ ਤੋਂ। ਹਾਂ, ਸੰਗਤ ਹੈ ਜਿਹੜੀ ਸੰਗਤ ਨੇ ਲਗਾਤਾਰ ਮੋਰਚਾ ਸਾਂਭਿਆ ਔਰ ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਵੀ ਮਤਲਬ ਸਟੈਂਡ ਲਈ ਰੱਖਿਆ, ਉਹ ਸੰਗਤ ਮੇਰੇ ਵਾਸਤੇ ਵੱਡੀ ਹੈ। ਔਰ ਉਹਦਾ ਹੁਕਮ ਮੰਨਣਾ ਭਾਵੇਂ ਮੈਂ ਨਾ ਵੀ ਚਾਹੁੰਦਾ ਹੋਵਾਂ, ਹਾਲਾਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਹਨੂੰ ਤੋੜਾਂ, ਲੇਕਿਨ ਜਿਸ ਵੇਲੇ ਸੰਗਤ ਜਿਹੜੀ ਨੇ ਮੋਰਚੇ ਨੂੰ ਸਾਂਭਿਆ ਨਹੀਂ ਇਕੱਲਾ, ਮੈਂ ਕਹੂੰਗਾ ਮੋਰਚੇ ਦੀ ਮਾਲਕ ਬਣ ਕੇ ਚੱਲੀ ਹੈ, ਉਹਨਾਂ ਦਾ ਹੁਕਮ ਮੰਨਣਾ ਮੇਰੇ ਲਈ ਵੱਡੀ ਗੱਲ ਸੀ।
4 ਵਜੇ ਦੀ ਮੀਟਿੰਗ ਲੱਗਦਾ ਕੋਈ ਸਿੱਟਾ ਨਿਕਲੂ, ਸਰਕਾਰ ਥੋੜਾ ਪ੍ਰੈਸ਼ਰ ਚ ਆਊਗੀ?
ਤੇ ਦੇਖੋ, ਗੱਲ ਇਹ ਹੈ ਕਿ ਪ੍ਰੈਸ਼ਰ 'ਚ ਆਉਣਾ ਨਾ ਆਉਣਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਉਹਨਾਂ ਨੇ ਕਿਹਾ ਵੀ ਅਸੀਂ 4 ਵਜੇ ਨੂੰ ਮੀਟਿੰਗ ਕਰਾਂਗੇ, ਲੇਕਿਨ ਅਸੀਂ ਮੀਟਿੰਗ ਦੇ ਵਿੱਚੋਂ ਮਤਲਬ ਪਿੱਛੇ ਨਹੀਂ ਹਟਾਂਗੇ।
ਉੱਥੇ ਜਗਜੀਤ ਸਿੰਘ ਡੱਲੇਵਾਲ ਦੇ ਡਾਕਟਰ ਰਣਜੀਤ ਖੰਨਾ ਦਾ ਵੀ ਬਿਆਨ ਸਾਹਮਣੇ ਆਇਆ। ਖੰਨਾ ਨੇ ਜਨਰਲ ਚੈੱਕਅਪ ਕੀਤਾ। ਉਹਨਾਂ ਕਿਹਾ ਕਿ ਡੱਲੇਵਾਲ ਦੀ ਸਥਿਤੀ ਸਥਿਰ ਹੈ, ਕਾਫੀ ਸੁਧਾਰ ਹੋਇਆ ਤੇ ਉਹਨਾਂ ਨੂੰ ਪਾਣੀ ਅਤੇ ਜੂਸ ਦਿੱਤਾ ਗਿਆ ਸੀ।
ਸਰ, ਕੱਲ੍ਹ ਜਦ ਆਏ ਸੀਗੇ ਤਾਂ ਥੋੜ੍ਹੀ ਘਬਰਾਹਟ ਦੀ ਦਿੱਕਤ ਕਹਿ ਰਹੇ ਸੀ, ਪਰ ਆਪਾਂ ECG ਕੀਤੀ ਤੇ ਅੱਗੇ ਟੈਸਟ ਕੀਤੇ ਜੋ ਕਰ ਠੀਕ ਆਏ ਨੇ।
ਤੇ ਅੱਜ ਵੀ ਮੈਂ ਉਹਨਾਂ ਦਾ BP ਤੇ ਸਾਰਾ ਧੜਕਣ ਵਗੈਰਾ ਚੈੱਕ ਕੀਤੀ ਹੈ, ਸਭ ਕੁਝ ਠੀਕ ਹੈ ਐਂਡ he look stable ਤੇ ਉਹ ਡਾਇਟ ਵੀ ਆਪਣੀ ਵਧੀਆ ਐਕਸੈਪਟ ਕਰ ਪਾ ਰਹੇ ਨੇ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ।
ਤੇ ਅੱਗੇ ਕੀ ਰਿਕਮੈਂਡ ਕਰਦੇ ਹੋ ਉਹਨਾਂ ਨੂੰ?
ਸਰ, ਉਹਨਾਂ ਦੇ ਆਹੀ ਆ, ਅਸੀਂ ਆਪਣਾ ਉਹਨਾਂ ਨੂੰ ਇੱਕ ਡਾਇਟ ਪਲਾਨ ਦਿੱਤਾ ਹੈ ਸਰ, ਜਿਸ ਅਕੋਰਡਿੰਗ ਉਹ ਉਸ ਅਕੋਰਡਿੰਗ ਚੱਲਣਗੇ ਤੇ ਆਪਣੀ ਲਿਕੁਇਡਸ ਲੈਣਗੇ। ਘੱਟੋ ਘੱਟ ਦਿਨ ਦੇ ਵਿੱਚ 2.5 ਲੀਟਰ ਦਾ ਇਨਟੇਕ ਉਹਨਾਂ ਦਾ ਆਪਾਂ ਪਲਾਨ ਕੀਤਾ ਹੈ ਤੇ ਇਸ ਅਕੋਰਡਿੰਗ ਨਾਲ ਦੀ ਨਾਲ ਉਹ ਹੌਲੀ ਹੌਲੀ ਆਉਣ ਵਾਲੇ ਇੱਕ ਦੋ ਦਿਨ 'ਚ ਸੈਮੀ ਸੋਲਿਡਸ 'ਤੇ ਵੀ ਸ਼ਿਫਟ ਹੋ ਜਾਣਗੇ ਪ੍ਰੋਪਰ। ਤੇ ਉਹਨਾਂ ਦਾ ਹੁਣ ਆਪਾਂ ਗਲੂਕੋਜ਼ ਜਿਹੜਾ ਆਪਣਾ ਚੱਲਦਾ ਹੈ ਆਈਵੀ ਲਾਈਨ ਦੇ ਥਰੂ, ਬਿਲਕੁਲ ਬੰਦ ਕਰਤਾ ਹੈ ਐਂਡ ਵਧੀਆ ਉਹ ਲਿਕੁਇਡਸ ਟੋਲਰੇਟ ਕਰ ਰਹੇ ਨੇ, ਐਕਸੈਪਟ ਕਰ ਰਹੇ ਨੇ, ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈਗੀ, ਕੋਈ ਪੇਟ ਦੇ ਵਿੱਚ ਕੋਈ ਦਰਦ ਨਹੀਂ, ਕੋਈ ਇਨਫੈਕਸ਼ਨ ਦਾ ਸਾਈਨ ਨਹੀਂ ਹੈਗਾ ਕੁਛ, ਸਭ ਠੀਕ ਹੈ।
ਕਹਿ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਬੇਸ਼ੱਕ ਉਹਨਾਂ ਦਾ ਮਰਨ ਵਰਤ ਖਤਮ ਹੋ ਗਿਆ, ਤੋੜ ਦਿੱਤਾ ਗਿਆ, ਪਰ ਉਹਨਾਂ ਦਾ ਸੰਘਰਸ਼ ਲਗਾਤਾਰ ਜਾਰੀ ਰਹੇਗਾ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।